ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਸਾਖੀ ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿਕੰਦਰ ਲੋਧੀ ਨੂੰ ਕਿਵੇਂ ਤਾਰਿਆ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਦੇਵ ਜੀ brindaban ਕਿਉਂ ਗਏ ਸਨ। ਸੋ ਆਓ ਜਾਣਦੇ ਹਾਂ। ਸਿਕੰਦਰ ਲੋਧੀ ਦੇ ਹਿਰਦੇ ਦਾ ਸੁਧਾਰ ਕਰਕੇ ਕੁਝ ਦਿਨ ਗੁਰੂ ਜੀ ਦਿੱਲੀ ਵਿੱਚ ਰਹੇ ਤੇ ਲੋਕਾਂ ਨੂੰ ਜੀਵਨ ਦਾਨ ਬਖਸ਼ਦੇ ਰਹੇ। ਮਰਦਾਨੇ ਨਾਲ ਸਲਾਹ ਕਰਕੇ ਹਿੰਦੁਸਤਾਨ ਦੇ ਮਸ਼ਹੂਰ ਤੀਰਥਾਂ ਦੀ ਯਾਤਰਾ ਕਰਨ ਨੂੰ ਤਿਆਰ ਹੋਏ। ਦਿੱਲੀ ਦੇ ਨੇੜੇ brindaban ਸੀ। brindaban ਮਥੁਰਾ ਵਿੱਚ shri krishna ਜੀ ਜੰਮੇ, ਪਲੇ ਤੇ ਖੇਡੇ ਸਨ। ਇਸ ਤੀਰਥ ਉੱਤੇ ਸਾਲਾਨਾ ਇਕੱਠ ਸੀ। ਦੂਰੋਂ ਦੂਰੋਂ ਲੋਕਾਂ ਨੇ ਆਉਣਾ ਸੀ। ਦਿੱਲੀਓਂ ਤੁਰ ਕੇ ਗੁਰੂ ਜੀ brindaban ਪਹੁੰਚ ਗਏ। ਅੱਗੇ ਕ੍ਰਿਸ਼ਨ ਲੀਲਾ ਹੋ ਰਹੀ ਸੀ। ਨਾਟਕ ਰੂਪ ਵਿੱਚ shri krishna ਜੀ ਦੇ ਜੀਵਨ ਦੀਆਂ ਝਾਕੀਆਂ ਦਿਖਾਈਆਂ ਜਾ ਰਹੀਆਂ ਸਨ। shri krishna ਜੀ ਭਾਰਤ ਦੇ ਮਹਾਨ ਯੋਗੀ ਤੇ ਆਗੂ ਹੋਏ ਹਨ। ਉਸ ਦਾ ਜੀਵਨ ਉੱਚਾ ਤੇ ਸੁੱਚਾ ਸੀ, ਪਰ ਉਸ ਦਾ ਰੂਪ ਧਾਰ ਕੇ ਖੇਡਣ ਵਾਲੇ ਨਾਟਕ ਪਾਤਰ ਨੀਵੇਂ ਜੀਵਨ ਦੇ ਲੋਕ ਸਨ। ਜਦੋਂ ਗੁਰੂ ਜੀ ਨੇ ਇੱਕ ਮਹਾਨ ਹਸਤੀ ਦੀ ਨਕਲ ਹੁੰਦੀ ਦੇਖੀ ਤਾਂ ਹਿਰਦੇ ਵਿੱਚ ਪੀੜਾ ਮਹਿਸੂਸ ਕੀਤੀ। ਉਸ ਪੀੜਾ ਨੂੰ ਬਾਣੀ ਰਾਹੀਂ ਲੋਕਾਂ ਅੱਗੇ ਪ੍ਰਗਟ ਕੀਤਾ ਤੇ ਉਹਨਾਂ ਦੇ ਉਸ ਕਰਮ ਦਾ ਖੰਡਨ ਕੀਤਾ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ। ਉੱਡ ਉੱਡ ਗਵਾ ਝਾਟੇ ਪਾਏ, ਵੇਖੈ ਲੋਕ ਹੱਸੈ ਘਰ ਜਾਏ। ਰੋਟੀਆਂ ਕਾਰਣ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਚੁ ਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ, ਭਿੰਨੀ ਰੈਣ ਜਿਨਾ ਮਨਿ ਚਾਉ। ਸਿੱਖੀ ਸਿੱਖਿਆ ਗੁਰ ਵੀਚਾਰ, ਨਦਰੀ ਕਰਮ ਲਗਾਏ ਪਾਰ। ਕੋਹਲੂ ਚਰਖਾ ਚੱਕੀ ਚੱਕ, ਥਲ ਵਾਰੋਲੇ ਬਹੁਤ ਅਨੰਤ। ਲਾਟੂ ਮਧਾਣੀਆਂ ਅਨਗਾਹ ਪੰਖੀ, ਭਉਦੀਆਂ ਲੈਣ ਨਾ ਸਾਹ। ਸੂਏ ਚਾੜ੍ਹ ਭਵਾਈਅਹਿ ਜੰਤ, ਨਾਨਕ ਭਉਦਿਆਂ ਗਣਤ ਨ ਅੰਤ। ਬੰਧਨ ਬੰਧ ਭਵਾਏ ਸੋਏ, ਪਈਐ ਕਿਰਤ ਨਚੈ ਸਭ ਕੋਇ। ਨਚ ਨਚ ਹੱਸੈ ਚੱਲੈ ਸੇ ਰੋਏ, ਉੱਡ ਨ ਜਾਹੀ ਸਿੱਧ ਨ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਸ ਮਨਿ ਭਉ ਤਿਨਾ ਮਨਿ ਭਾਉ। ਮਹੱਲਾ ਪਹਿਲਾ ਵਾਰ ਆਸਾ। ਸੋ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਉਚਾਰੇ। ਸੋ ਅਗਲੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਰੀਠੇ ਮਿੱਠੇ ਦੀ ਸਾਖੀ ਕੀ ਸੀ। ਸੋ ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।